ਵੜੇ ਦੀਆਂ ਭਰੀਆਂ ਟਰਾਲੀਆਂ ਨਗਰ ਨਿਗਮ ਦੇ ਦਰਵਾਜ਼ੇ ਸਾਹਮਣੇ ਲਗਾ ਕੇ ਕੱਚੇ ਸਫਾਈ ਸੇਵਕਾਂ ਕੀਤੀ ਹੜਤਾਲ ਗੁਰਦਾਸਪੁਰ ਨਗਰ ਨਿਗਮ ਬਟਾਲਾ ਦੇ ਸਫਾਈ ਕਰਮਚਾਰੀ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਉtre ਹੜਤਾਲ ਤੇ ਅੱਜ ਸਵੇਰੇ ਹੀ ਸ਼ਹਿਰ ਵਿੱਚੋਂ ਟਰਾਲੀ ਤੇ ਕੂੜਾ ਚੁੱਕਣ ਵਾਲੀ ਯੂਨੀਅਨ ਨੇ ਨਗਰ ਨਿਗਮ ਦੇ ਗੇਟ ਸਾਹਮਣੇ ਪ੍ਰਸ਼ਾਸਨ ਖਿਲਾਫ ਕੀਤੀ ਨਾਰੇਬਾਜੀ गलबात दौरान प्रदर्शनकारिया ने कहा कि पिछले दो महीने तो सानू तनखा नहीं मिली सानू घर चलाना मुश्किल होया है शहर की सफाई करते हाँ पर दो महीने बीत गए सानू तनखा नहीं मिली जदों तक सानू तनखाह नहीं मिलन गई प्रदर्शन जारी रहेगा व्यो सेंटरी इंस्पैक्टर ने कहा कि सफाई सेवकों वालों जो हड़ताल की गई है उसका कारण है कि इन्हों दो महीने की तनखा नहीं मिली असं कोशिश कर रहे हाँ कि एक महीने की तनखाह आज देवे

ਅੱਜ ਜੀ ਮੁੱਦਾ ਸਾਡਾ ਹੈ ਵਾ ਵੀ ਸਾਨੂੰ 2 ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ ਜਿਹੜੇ ਇਹਨਾਂ ਨੇ ਫੋਰਮਲ ਲੈਟਰ ਦਿੱਤੇ ਆ ਉਹਦੇ ਕਰਕੇ ਵੀ ਸਾਨੂੰ ਲਾਡਾ ਦਾ ਦਾਵਾ ਡੋਲਿਆ ਜੀ ਤੇ ਇਹ ਘੱਟੋ ਘਾੜ ਮੈਕਸਿਮਮ 200 250 ਬੰਦੇ ਤਨਖਾਹ ਰੁਕੀ ਪਈ ਆ ਜੀ ਇਹ ਸਾਰੇ ਲਿਫਟਿੰਗ ਵਾਲੇ ਲਿਫਟਿੰਗ ਵਾਲੇ ਤੇ ਮੇਰੇ ਸਾਹਮਣੇ 70 80 ਬੰਦੇ ਹੋਣੇ ਆ ਜੀ ਬਾਕੀ ਦੂਸਰੇ ਬੰਦੇ ਉਹ ਕੰਮ ਕਰ ਤੇ ਲੱਗੇ ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ ਕੀ ਕਹਿੰਦੇ ਆ ਸੈਕਟਿਸਫੈਕਟਰ ਜਾਂ ਕਮਿਸ਼ਨ ਦੇਖੋ ਜੀ ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਿਬ ਹੈ ਹੀ ਆਪਣੇ ਹੱਕ ਵਾਸਤੇ ਲੜਨਾ ਇਹ ਸੈਲਰੀ ਇਹਨਾਂ ਦੀ ਦੂਰੇ ਮਹੀਨੇ ਦੀ ਪੈਂਡਿੰਗ ਆ ਤੀਸਰਾ ਮਹੀਨਾ ਚੱਲਦਾ ਪਿਆ ਵਾ ਨਾ ਤੇ ਠੇਕੇਦਾਰੀ ਕੋਈ ਗੌਰ ਕਰ ਰਿਆ ਵਾ ਨਾ ਕੋਈ ਇੰਸਪੈਕਟਰ ਗੌਰ ਕਰ ਰਿਆ ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਆ ਜੀ ਇਸ ਕੰਮ ਤੇ ਗੱਲ ਬਾਤ ਹੁਣ ਜੀ ਤਾਂ ਗੱਲ ਬਾਤ ਹੀ ਹੋਈ ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਕੱਲ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਪਰਸੋਂ ਮਿਲ ਜਾਂਦੀ ਆ ਇੱਕ ਮਹੀਨੇ ਦੀ ਤਨਖਾਹ ਛੱਡ ਕੇ ਦੂਜੇ ਦੀ ਛੱਡ ਕੇ ਅੱਜ ਗਾਂਧ ਨੇ ਕੀ 7000 ਰੁਪਏ ਤਨਖਾਹ ਉਹ ਵੀ ਨਹੀਂ ਇਹਨਾਂ ਕੋ ਦਿੱਤੀ ਜਾ ਰਹੀ ਜੀ ਇਹ ਦੋ ਦੋ ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ ਬੱਚੇ ਨੇ ਸਕੂਲ ਦੀ ਫੀਸਾਂ ਦੁੱਧ ਦਾ ਖਰਚਾ ਲਾ ਲਉ ਤਾਂ ਇਹ ਮੈਕਸਿਮਮ ਕਿੰਨਾ ਕਰੀ ਜਾਣਗੇ 7000 ਚ ਸਜੀਤ ਕੁਮਾਰ ਸਜੀਤ ਜੀ ਕੀ ਸਮਝਦੇ ਹੋ ਕਿ ਕਿੰਨਾ ਚਿਰ ਕੇ ਸਟ੍ਰਾਈਕ ਇਹਦਾ ਚੱਲ ਜਾਈ ਰਹੇ ਜੀ ਨਹੀਂ ਤਾਂ ਤਨਖਾਹ ਨਹੀਂ ਮਿਲੇਗੀ ਗੱਲਬਾਤ ਹੋਈ ਕਿ ਕਿਸੇ ਨਾਲ ਨਹੀਂ ਹੋਈ ਗੱਲਬਾਤ ਹੋਈ 3 ਮਹੀਨੇ ਹੋ ਚਲੇ ਤਨਖਾਹ ਇਸ ਰਾਮੀ ਨਾ ਲੱਗ ਗਿਆ ਵਾ ਕੋਈ ਆਡੀਟ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ ਜਾਈ ਕੇ ਇਹਨੂੰ ਫੋਨ ਕੀਤਾ ਵਾ ਉਹ ਕਹਿੰਦਾ ਫਲਾਣੇ ਨੂੰ ਕਰੋ ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ ਅਈ ਕੇ ਇਹਨੂੰ ਕਿਉਂ ਫੋਨ ਕਰੀਏ ਘਰ ਤੱਕ ਵਿਚਾਰਾ ਚੱਟਦਾ ਘਰ ਦਾ ਯਾਰ ਐ ਇਦਾਂ ਹੀ ਧਾਰਾ ਲੈ ਲੈ ਕੇ ਹਾਂ ਤੂੰ ਧਾਰੀ ਚੱਲੰਦੇ ਹ ਜੇ ਤੁਹਾਨੂੰ ਪਤਾ ਇਹ ਦਿਨ ਸਕੂਲੇ ਵੀ ਧਾਰੀ ਕੀਤਾ ਵਾ ਇਹ ਦੇਣਗੇ ਤਾਂ ਪਤਾਵਾਗੇ ਅੱਗੇ ਜਾ ਕੇ ਇਹ ਤਾਂ ਸਾਡੇ ਬੱਚਿਆਂ ਨੂੰ ਸਕੂਲੋਂ ਬਾਹਰ ਭੇਜ ਦੇਣਗੇ ਲੈ ਤੂੰ ਮੁਰਦੇ ਸਾਡੇ ਬੱਚਿਆਂ ਨੂੰ ਸਕੂਲੋਂ ਕੱਢ ਦੇਣਾਗਾ ਜਾਓ ਜੀ ਕੁਕੋ ਜਾ ਕੁੜਾ ਹੀ ਕੁੜਾ ਹੋਣ ਚੁਕਨ ਬੱਚੇ ਲਾ ਲੈਣੇ ਹੁਣ ਤਨਖਾਹਾਂ ਵੀ ਦੇਣ ਦੇਣੀਆਂ ਕੰਮ ਵੱਲ ਉਸੇ ਜਾਣ ਕੇ ਕਹਿੰਦੇ ਨਾ ਕੋਈ ਅਫਸਰ ਲਾ ਕੇ ਲੱਗਦਾ ਨਾ ਕੋਈ ਬੰਦਾ ਲਾ ਕੇ ਲੱਗਦਾ ਜੀ ਵਿਕਰਮ ਸਿੰਘ ਜੀ ਚੀਫ ਸੈਂਟੀਸਪੈਕਟਰ ਜੀ ਸਭ ਤੁਹਾਡੇ ਕੋਲ ਨਾਰੀ ਲੱਗਦੇ ਹੋ ਜਾਂ ਬਾਕੀ ਸਟਾਫ ਕੋਲ ਸਾਰੇ ਲੱਗਦੇ ਵਿੱਚ ਕਿਉਂ ਕਿਉਂ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ 2 ਮਹੀਨੇ ਦੀਆਂ ਉਹ ਹੁਣ ਪੈਂਡਿੰਗ ਹੋਈਆਂ ਇੱਕ ਤਨਖਾਹ ਤੇਨਾਂ ਦੀ ਪਾਸ ਹੋ ਗਈ ਆ ਉਹ ਕਾਊਂਟ ਬ੍ਰਾਂਚ ਨਾਲ ਗੱਲ ਹੋਈ ਆ ਉਹ ਕਹਿੰਦੇ ਕਿ ਅਸੀਂ ਥੋੜੀ ਦੇਰ ਤੱਕ ਉਹ ਚੈੱਕ ਬਣ ਜਾਦਾ ਦੂਸਰੀ ਤਨਖਾਹ ਵੀ ਕਹਿੰਦੇ ਪੀ ਅਸੀਂ ਇੱਕ ਦੋ ਦਿਨਾਂ ਚ ਬਣਾ ਦੇਾਂਗੇ ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ ਜੇ ਸਟ੍ਰਾਈਕ ਹੋ ਜਾਂਦੀ ਕਿਸ ਸਮੇਂ ਕੋ ਸ਼ਹਿਰ ਦਾ ਕੀ ਨਹੀਂ ਅਸੀਂ ਤੇ ਕਮ ਸੇ ਘੱਟੋ ਘਾਟੇ 7-8 ਦਿਨ ਹੋ ਗਿਆ ਜਿਹੜੀ ਤਨਖਾਹ 70 ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਕਾਊਂਟ ਬ੍ਰਾਂਚ ਹੋਈ ਹੁਣ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਉਹ ਤੇ ਅੱਗੇ ਮੰਤਰੀ ਪ੍ਰਸ਼ਾਸਨ ਨਹੀਂ ਕਰਨਾ ਦੇ ਕੋ ਜਿਹੜੇ ਹਰ ਮਹੀਨੇ ਲੋਕਾਂ ਨੂੰ ਇਸ ਜਿਹੜੀ ਤੇ ਨੀਤੀ ਦਾ ਸਾ ਅਸੀਂ ਤੇ ਇਹੋ ਕਿਹਾ ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਆ ਕਿ ਜਿਹੜੀ ਨਾ ਇਹ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ ਜਦੋਂ ਪੱਕੇ ਹੀ ਤਨਖਾਹਾਂ ਹੁੰਦੇ ਉਹਨਾਂ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ ਤੇ ਫਿਰ ਮਤਲਬ ਕਿ ਕੰਮ ਜਿਹੜਾ ਉਹ ਸਾਡਾ ਸਮੂਥਲੀ ਚੱਲਿਆ ਰਹੇਗਾ ਅੱਜ ਕਿੰਨੇ ਬੰਦੇ ਸਟ੍ਰਾਈਕ ਤੇ ਕਰ ਰਹੇ ਨੇ ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੇ ਲੇਬਰ ਹੈ ਉਹ ਤਾਂ ਸਾਰੇ ਹੀ ਬੈਠੀ ਐ ਇੱਥੇ ਹਾਂਜੀ